Tiwana Radio ਦੇ ਸਤਿਕਾਰ ਸਰੋਤਿਓ, ਦੋ ਰਿਪੋਰਟਾਂ ਤੁਹਾਡੇ ਨਾਲ ਪੇਸ਼ ਕਰਾਂਗੇ। ਇੱਕ ਤਾਂ ਇਹ ਹੈ ਕਿ ਸ਼ਰਾਬੀ ਨੂੰ ਚਾਬੀ ਨਹੀਂ ਮਿਲੇਗੀ। ਉਹ ਗੀਤ ਸੀ ਨਾ, ਆ ਲੈ ਸਾਂਭ ਲੈ ਗੱਡੀ ਦੀ ਚਾਬੀ, ਨੀ ਜੱਟ ਹੋ ਗਿਆ ਸ਼ਰਾਬੀ। ਸੋ ਸੀਐਮ ਮਾਨ ਸਾਹਿਬ ਨੇ ਇੱਕ ਨਵੀਂ ਸਕੀਮ ਲਿਆਂਦੀ ਹੈ ਕਿ ਸ਼ਰਾਬੀ ਨੂੰ ਚਾਬੀ ਨਹੀਂ ਮਿਲੇਗੀ ਕਾਰ ਦੀ, ਬਾਕੀ ਭਾਵੇਂ ਜਦ ਮਰਜ਼ੀ ਲੈ ਜਾਵੇ। ਸੋ ਇਸ ਸਿਲਸਿਲੇ ਵਿੱਚ ਸੜਕੀ ਆਵਾਜਾਈ ਪ੍ਰਬੰਧਨ ਨੂੰ ਲੈ ਕੇ ਜਿਹੜੀ ਭਗਵੰਤ ਮਾਨ ਸਰਕਾਰ ਨੇ ਕੁਝ ਅਹਿਦ ਕੀਤੇ ਨੇ, ਹਾਲਾਂਕਿ ਉਹ ਚੰਗੇ ਵੀ ਨੇ। ਸੋ ਇਸ ਸਿਲਸਿਲੇ ਵਿੱਚ ਉਹ ਰਿਪੋਰਟ ਪੇਸ਼ ਕਰਾਂਗੇ। ਇੱਕ ਬਾਹਰਲੇ ਮੁਲਕਾਂ 'ਚ ਪੰਜਾਬੀ ਗੱਭਰੂਆਂ ਦੀਆਂ ਹੋ ਰਹੀਆਂ ਮੌਤਾਂ, ਰਿਕਾਰਡ ਟੁੱਟ ਗਿਆ। ਪੰਜ ਸਾਲ 'ਚ ਚਾਰ ਸੌ ਤਿੰਨ ਭਾਰਤੀ ਵਿਦਿਆਰਥੀਆਂ ਦੀ ਵਿਦੇਸ਼ 'ਚ ਮੌਤ ਹੋਈ ਹੈ, ਕਿਉਂਕਿ ਉੱਥੇ ਵੀ ਕਈ ਵਾਰੀ ਬੀਅਰ ਸ਼ੀਰ ਲਾ ਕੇ ਬੱਚੇ ਵੜ ਜਾਂਦੇ ਨੇ ਕਰੀਕਾਂ 'ਤੇ, ਸਵਿਮਿੰਗ 'ਚ, ਜਾਂ ਫਿਰ ਓਵਰ ਸਪੀਡ, ਡਰਿੰਕ ਡਰਾਈਵ, ਜਾਂ ਡਿਪਰੈਸ਼ਨ, ਜਾਂ ਫਿਰ ਨਸ਼ੇ ਦਾ ਗਲਤ ਇਸਤੇਮਾਲ। ਦੋ ਤਿੰਨ ਚੀਜ਼ਾਂ ਇਸ ਦੇ ਵਿੱਚ ਨੇ ਜਿਨ੍ਹਾਂ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਸੋ ਉਹ ਜ਼ਰੂਰ ਸਮਝਣ ਦੀ ਜ਼ਰੂਰਤ ਹੈ ਕਿ ਸਥਿਤੀ ਕੀ ਬਣ ਰਹੀ ਹੈ ਤੇ ਜਿਸ ਮੁਤਲਕ ਇਹ, ਕਿਉਂਕਿ ਸ਼ਰਾਬ ਤੇ ਡਰਾਈਵਿੰਗ ਦਾ ਕੋਈ ਮੇਲ ਨਹੀਂ ਹੈ, ਇਹ ਗੱਲ ਅਕਸਰ ਲਿਖੀ ਮਿਲਦੀ ਹੈ। ਪਰ ਪਿਛਲੇ ਸਮੇਂ ਜਿਵੇਂ ਪੰਜਾਬ ਗੌਰਮੈਂਟ ਨੇ ਸੜਕਾਂ ਦੇ ਪ੍ਰਬੰਧ ਨੂੰ ਸੁਧਾਰਨ ਵਾਸਤੇ ਕੁਝ ਅਹਿਮ ਕਾਰਜ ਵੀ ਕੀਤੇ ਨੇ, ਸੋ ਬਿਲਕੁਲ ਅੱਛੀ ਗੱਲ ਹੈ। ਪਰ ਹੁਣ ਤਕਰੀਬਨ ਪੰਜਾਬ ਦੇ ਚਾਲੀ ਦੇ ਕਰੀਬ ਟੋਲ ਪਲਾਜ਼ਿਆਂ 'ਤੇ ਨਾਕੇ ਲਾਏ ਜਾਣਗੇ। ਸੋ ਨਾਕੇ ਦੇ ਉੱਤੇ ਨਸ਼ਾ ਉਤਾਰਨ ਤੱਕ ਤੁਹਾਨੂੰ ਚਾਬੀ ਨਹੀਂ ਮਿਲੇਗੀ ਜਿੰਨੀ ਦੇਰ ਤੁਸੀਂ ਨਾਰਮਲ ਨਹੀਂ ਹੁੰਦੇ। ਇਸ ਸੰਬੰਧੀ ਪੰਜਾਬ ਦੇ ਵਿੱਚ ਹਾਈਵੇ 'ਤੇ ਸ਼ਰਾਬ ਦੇ ਕਾਰਨ ਹੋਣ ਵਾਲੇ ਹਾਦਸਿਆਂ ਨੂੰ ਰੋਕਣ ਦੇ ਲਈ ਇੱਕ ਖਾਸ ਪਹਿਲ ਕੀਤੀ ਜਾ ਰਹੀ ਹੈ। ਸੋ ਪੰਜਾਬ ਦੇ ਚਾਲੀ ਦੇ ਕਰੀਬ ਟੋਲ ਪਲਾਜ਼ਿਆਂ 'ਤੇ ਸੜਕ ਸੁਰੱਖਿਆ ਫੋਰਸ ਦੀ ਤਰਫੋਂ ਨਾਕੇ ਲਾਏ ਜਾਣਗੇ, ਜਿਸ ਦੌਰਾਨ ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲਿਆਂ ਨੂੰ ਉੱਥੇ ਰੋਕ ਕੇ ਚੈੱਕ ਕੀਤਾ ਜਾਏਗਾ ਕਿ ਉਹਨਾਂ ਨੇ ਕਿੰਨੀ ਪੀਤੀ ਹੋਈ ਹੈ। ਐਲਕੋਮੀਟਰ ਦੇ ਵਿੱਚ ਅਗਰ ਤੀਹ ਐਮ ਜੀ ਤੋਂ ਜ਼ਿਆਦਾ ਸ਼ਰਾਬ ਆਉਂਦੀ ਹੈ ਤਾਂ ਫਿਰ ਕਾਰਵਾਈ ਹੋਣੀ ਹੈ। ਉਸ ਕਾਰਵਾਈ ਦਾ ਖਮਿਆਜਾ ਤੁਹਾਨੂੰ ਕਈ ਤਰ੍ਹਾਂ ਭੁਗਤਣਾ ਪੈਣਾ। ਮਸਲਨ ਅਗਰ ਤੀਹ ਮਿਲੀਗ੍ਰਾਮ ਤੋਂ ਜ਼ਿਆਦਾ ਸ਼ਰਾਬ ਤੁਹਾਡੇ ਉਸ ਫੂਕਣੇ 'ਚ ਆ ਗਈ ਨਾ, ਜਿਹਨੂੰ ਕਹਿੰਦਾ ਫੂਕ ਮਾਰ, ਬੜਾ ਟਰੋਲ ਹੋਇਆ ਸੀ, ਜ਼ੋਰ ਦੀ ਫੂਕ ਮਾਰ। ਤੇ ਇਸ ਦੌਰਾਨ ਵੈਸੇ ਚੈੱਕ ਤਾਂ ਸਿਆਸਤਦਾਨਾਂ ਦੀ ਵੀ ਕਰਨੀ ਚਾਹੀਦੀ ਹੈ, ਜਾਂ ਉਹਨਾਂ ਨੂੰ ਆਉਂਦੇ ਜਾਂਦੇ ਇਹ ਪਬਲਿਕ ਨੂੰ ਅਧਿਕਾਰ ਹੋਵੇ ਕਿ ਭਾਵੇਂ ਕੋਈ ਸੀ ਐਮ ਹੈ, ਪੀ ਐਮ ਹੈ, ਕੋਈ ਵਜ਼ੀਰ ਹੈ ਜਾਂ ਕੁਛ ਹੈ, ਉਹ ਤੋਂ ਵੀ ਫੂਕ ਮਰਾਈ ਜਾਵੇ, ਹੈ ਨਾ, ਕਿਉਂਕਿ ਇਹਦੇ ਤਾਂ ਨਾਲ ਦੀ ਨਾਲ ਰਿਜ਼ਲਟ ਆ ਜਾਂਦੇ ਨੇ, ਡੋਪ ਦੇ ਤਾਂ ਆਉਂਦੇ ਨਹੀਂ। ਸੋ ਜਾਂ ਫਿਰ ਇਹ ਹੈ ਕਿ ਜਦੋਂ ਪਵਿੱਤਰ ਸਥਾਨਾਂ 'ਤੇ ਆਉਂਦੇ ਜਾਂਦੇ ਨੇ ਉਦੋਂ ਜਾਂਦਿਆਂ ਦੀ ਜਾਂ ਆਉਂਦਿਆਂ ਦੀ ਫੂਕ ਮਰਾਈ ਜਾਵੇ, ਸ਼ਹਿਰ 'ਚ ਵੜਦਿਆਂ ਦੀ, ਜੇ ਕੋਈ ਅੰਮ੍ਰਿਤਸਰ ਵੜਦਾ ਜਾਂ ਖਡੂਰ ਸਾਹਿਬ ਵੜਦਾ ਉਹਦਾ ਚੈੱਕ ਕੀਤਾ ਜਾਵੇ, ਜਾਂ ਸਟੇਜ 'ਤੇ ਚੜ੍ਹਦਾ ਜਾਂ ਉਤਰਦਾ ਅਚਾਨਕ ਰੈਂਡਮ ਚੈੱਕ ਇਹਨਾਂ ਨੂੰ ਵੀ ਕਰਾਉਣਾ ਚਾਹੀਦਾ, ਸੁਖਬੀਰ ਨੂੰ ਵੀ ਕਰਾਉਣਾ ਚਾਹੀਦਾ, ਕਾਂਗਰਸੀਆਂ ਨੂੰ ਵੀ ਕਰਾਉਣਾ ਚਾਹੀਦਾ, ਖੰਘ ਦੀ ਦਵਾਈ ਵਾਲਿਆਂ ਨੂੰ ਅਤੇ ਭਗਵੰਤ ਮਾਨ ਸਾਰਿਆਂ ਨੂੰ ਕਰਾਉਣਾ ਚਾਹੀਦਾ, ਮਤਲਬ ਇਕੱਲੇ ਨੂੰ ਨਹੀਂ, ਪੱਤਰਕਾਰਾਂ ਨੂੰ ਵੀ ਕਰਾਉਣਾ ਚਾਹੀਦਾ, ਕਿਉਂਕਿ ਪੱਤਰਕਾਰਾਂ ਦੀਆਂ ਵੀ ਖਬਰਾਂ ਪੜ੍ਹਦਿਆਂ ਦੀਆਂ ਗਲਾਸੀਆਂ ਖੜਕਦੀਆਂ ਹੁੰਦੀਆਂ। ਖੈਰ, ਅਗਰ ਵਾਹਨ ਚਾਲਕ ਨੇ ਦੇ ਨਾਲ ਕੋਈ ਹੋਰ ਵਿਅਕਤੀ ਹੈ ਜੋ ਉਸ ਵਾਹਨ ਨੂੰ ਚਲਾ ਸਕਦਾ, ਜਿਵੇਂ ਘਰ ਵਾਲੀ ਹੈ ਕਿ ਆਹ ਲੈ ਸਾਂਭ ਲੈ ਗੱਡੀ ਦੀ ਚਾਬੀ, ਫਿਰ ਤਾਂ ਉਹਨੂੰ ਭੇਜ ਦਿੱਤਾ ਜਾਏਗਾ। ਅਗਰ ਵਾਹਨ ਚਾਲਕ ਇਕੱਲਾ ਹੀ ਹੈ, ਕੋਈ ਨਾਲ ਡਰਾਈਵਰ ਨਹੀਂ, ਫਿਰ ਸ਼ਰਾਬੀ ਨੂੰ ਨਿੰਬੂ ਪਾਣੀ ਪਿਆਊਗੀ ਪੰਜਾਬ ਪੁਲਿਸ ਤੇ ਅਲਕੋਹਲ ਦੀ ਮਾਤਰਾ ਘਟਾਉਣ ਦੀ ਕੋਸ਼ਿਸ਼ ਕਰੇਗੀ ਤੇ ਫਿਰ ਜਦੋਂ ਮਾਤਰਾ ਘਟ ਗਈ ਫਿਰ ਚੈੱਕ ਕਰਨਗੇ ਕਿ ਹੁਣ ਠੀਕ ਹੈ, ਹੁਣ ਜਾ। ਪਰ ਉਦੋਂ ਨੂੰ ਬਲੱਡ ਪ੍ਰੈਸ਼ਰ ਵਾਧੂ, ਪੁਲਿਸ ਵਾਲਿਆਂ ਦਾ ਵੀ ਵਾਧੂ ਤੇ ਅਗਲੇ ਦਾ ਵੀ। ਵੈਸੇ ਪੁਲਿਸ ਵਾਲੇ ਤਾਂ ਦਬਕਾ ਮਾਰ ਕੇ ਬੰਦੇ ਦਾ ਸਭ ਕੁਝ ਕੱਢ ਦਿੰਦੇ ਨੇ, ਤਾਂ ਖਾਧਾ ਪੀਤਾ ਦੋਨੇ ਪਾਸਿਓਂ ਨਿਕਲ ਜਾਂਦਾ। ਤੇ ਸ਼ਰਾਬ ਕਿਹੜੀ ਸ਼ੈ ਆ? ਕਿਉਂਕਿ ਜਦੋਂ ਬੰਦਾ ਡਰ ਜਾਂਦਾ ਨਾ, ਕਈ ਵਾਰੀ ਸ਼ਰਾਬ ਦਾ ਨਸ਼ਾ ਵੀ ਫਿਰ ਜਦੋਂ ਛਿੱਤਰ ਪੈਂਦੇ ਨੇ ਨਾ, ਜਦੇ ਮਤਲਬ ਇੱਕੋ ਇਕਬਾਲ ਸਿੰਘ ਪੱਟੀ ਦੀ ਕਹਾਣੀ ਸੀ, ਮਤਲਬ ਕਹਿੰਦਾ ਮਜਨੂੰ ਦੇ ਛਿੱਤਰ ਪੈਣ ਦੀ ਦੇਰ ਸੀ, ਇੱਕ ਮਿੰਟ ਦੇ ਵਿੱਚ ਹੀ ਪਟੋਲੇ ਤੋਂ ਭੈਣ ਜੀ ਤੇ ਆ ਗਿਆ। ਮਤਲਬ ਇਹ ਦੁਨੀਆ ਦੀ ਨਿੱਕੀ ਕਹਾਣੀ ਮਤਲਬ ਕਮਾਲ ਦੀ ਹੈ, ਇਕਬਾਲ ਸਿੰਘ ਪੱਟੀ ਨੇ ਲਿਖੀ ਸੀ ਕਿ ਛਿੱਤਰ ਪੈਣ ਦੀ ਦੇਰ ਸੀ, ਮਜਨੂੰ ਇੱਕ ਮਿੰਟ 'ਚ ਹੀ ਪਟੋਲੇ ਤੋਂ ਭੈਣ ਜੀ ਤੇ ਆ ਗਿਆ। ਇਹ ਹੁੰਦਾ ਇਲਾਜ। ਹੁਣ ਪੰਜਾਬ ਪੁਲਿਸ ਜਦੋਂ ਖੜ੍ਹੀ ਹੋਊਗੀ, ਉਹ ਛੋਟੂ ਕਰਾ ਕਾਗਜ਼ ਚੈੱਕ, ਕਿਉਂਕਿ ਸਾਡਾ ਤਾਂ ਦਿਲ ਨਾ ਡੁਗੜ ਡੁਗੜ ਵੱਜਣ ਲੱਗ ਪੈਂਦਾ ਪੁਲਿਸ ਨੂੰ ਵੇਖ ਕੇ। ਇਸ ਸੰਬੰਧੀ ਗੱਡੀ ਚਾਲਕ ਨੂੰ ਉਦੋਂ ਤੱਕ ਨਹੀਂ ਛੱਡਿਆ ਜਾਂਦਾ ਜਿੰਨੀ ਦੇਰ ਉਹ ਨਾਰਮਲ ਨਹੀਂ ਹੁੰਦਾ, ਯਾਨੀ ਨਿੰਬੂ ਪਾਣੀ ਵੀ ਪਿਆਇਆ ਜਾਏਗਾ। ਯਾਨੀ ਕਿ ਐਲਕੋਮੀਟਰ ਦੇ ਵਿੱਚ ਤੀਹ ਐਮ ਜੀ ਤੋਂ ਜਦੋਂ ਤੱਕ ਥੱਲੇ ਨਾ ਆ ਜਾਵੇ ਤੇ ਉਦੋਂ ਤੱਕ ਫਿਰ ਉਸ ਨੂੰ ਨਾਕੇ ਤੋਂ ਚਾਲੀ ਨਾਕਿਆਂ ਤੋਂ ਨਹੀਂ ਜਾਣ ਦਿੱਤਾ ਜਾਵੇਗਾ। ਸੋ ਪੰਜਾਬ ਦੇ ਕੁੱਲ ਹਾਦਸਿਆਂ ਦੇ ਵਿੱਚ ਇੱਕ ਪੁਆਇੰਟ ਨੌ ਫੀਸਦੀ ਦੇ ਕਰੀਬ ਹਾਦਸਿਆਂ ਦਾ ਕਾਰਨ, ਐਕਸੀਡੈਂਟਾਂ ਦਾ ਕਾਰਨ ਇਹ ਸ਼ਰਾਬ ਹੈ। ਇਸ ਸੰਬੰਧੀ ਪੰਜਾਬ ਪੁਲਿਸ ਨੇ ਜਾਂ ਇਸ ਡਿਪਾਰਟਮੈਂਟ ਹੈ ਏ ਡੀ ਜੀ ਪੀ ਸੜਕੀ ਆਵਾਜਾਈ ਸੁਰੱਖਿਆ ਏ ਐਸ ਰਾਏ, ਅਮਰਜੀਤ ਸਿੰਘ ਰਾਏ ਨੇ ਪਟਿਆਲੇ ਤੋਂ, ਜਿਨ੍ਹਾਂ ਨੇ ਸ਼੍ਰੀਮਾਨ ਜੀ ਕਹਿਣਾ ਸ਼ੁਰੂ ਕੀਤਾ ਸੀ, ਬਹੁਤ ਵਧੀਆ ਅਫਸਰ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਹ ਮੁਹਿੰਮ ਚਲਾਈ ਜਾ ਰਹੀ ਹੈ। ਇਸ ਦੇ ਵਿੱਚ ਇੱਕ ਕਰੋੜ ਚਾਲੀ ਲੱਖ ਰੁਪਏ ਦੀ ਲਾਗਤ ਨਾਲ ਚਾਰ ਸੌ ਨਵੇਂ ਐਲਕੋਮੀਟਰ, ਯਾਨੀ ਕਿ ਉਹ ਸ਼ਰਾਬ ਚੈੱਕ ਕਰਨ ਵਾਲੀਆਂ ਮਸ਼ੀਨਾਂ ਲਿਆਂਦੀਆਂ ਜਾਣਗੀਆਂ। ਇਸ ਵਕਤ ਪੰਜਾਬ ਪੁਲਿਸ ਕੋਲ ਛੇ ਸੌ ਉਣਹੱਤਰ ਐਲਕੋਮੀਟਰ ਨੇ। A D G P A S Rai ਦੇ ਮੁਤਾਬਕ ਅਗਲੇ ਹਫ਼ਤੇ ਟੋਲ ਪਲਾਜ਼ਿਆਂ 'ਤੇ ਐਸ ਐਮ ਐਸ ਦੇ ਜਿਹੜੇ ਜਵਾਨ ਨੇ ਸੜਕ ਸੁਰੱਖਿਆ ਫੋਰਸ ਦੇ ਉਹ ਤਾਇਨਾਤ ਕਰ ਦਿੱਤੇ ਜਾਣਗੇ। ਤੇ ਪੰਜਾਬ ਦੇ ਵਿੱਚ ਰੋਡ ਸੇਫਟੀ ਕਮੇਟੀ ਦੇ ਐਡਵਾਈਜ਼ਰ ਨਵਦੀਪ ਅਸੀਜਾ ਨੇ ਦੱਸਿਆ ਕਿ ਹਰ ਇੱਕ ਟੋਲ ਪਲਾਜ਼ਾ 'ਤੇ ਇੱਕ ਐਸ ਐਸ ਐਫ ਤਾਇਨਾਤ ਕੀਤੀ ਜਾਏਗੀ, ਇੱਕ ਟੀਮ। ਤੇ ਟ੍ਰੈਫਿਕ ਪੁਲਿਸ ਦੇ retired sub inspector Ramesh Lal ਨੇ ਦੱਸਿਆ ਕਿ ਅਗਰ ਕਿਸੇ ਵਿਅਕਤੀ ਦੇ ਸ਼ਰਾ ਖੂਨ ਦੇ ਵਿੱਚ ਅਲਕੋਹਲ ਦੀ ਮਾਤਰਾ ਜ਼ੀਰੋ ਪੁਆਇੰਟ ਜ਼ੀਰੋ ਤਿੰਨ ਫੀਸਦੀ ਤੋਂ ਜ਼ਿਆਦਾ ਹੈ ਤਾਂ ਉਸ ਨੂੰ ਨਸ਼ੇ ਦੇ ਵਿੱਚ ਮੰਨਿਆ ਜਾਂਦਾ ਤੇ ਗੱਡੀ ਚਲਾਉਣਾ ਉਸ ਦਾ ਪ੍ਰਤੀਬੰਧਿਤ ਹੈ। ਸੋ ਮੋਟਰ ਵਾਹਨ ਕਾਨੂੰਨ ਉੱਨੀ ਸੌ ਅਠਾਸੀ ਦੇ ਮੁਤਾਬਕ ਇਸ ਸੈਕਸ਼ਨ ਦੇ ਇੱਕ ਸੌ ਪੱਚੀ ਧਾਰਾ ਦੇ ਮੁਤਾਬਕ ਸ਼ਰਾਬ ਪੀ ਕੇ ਜਾਂ ਡਰੱਗ ਲੈ ਕੇ ਗੱਡੀ ਚਲਾਉਣਾ ਗੈਰ ਕਾਨੂੰਨੀ ਹੈ। ਪਹਿਲਾ ਜੁਰਮ ਕਰਨ ਤੇ ਵਿਅਕਤੀ ਨੂੰ ਛੇ ਮਹੀਨੇ ਤੱਕ ਦੀ ਜੇਲ੍ਹ ਜਾਂ ਦਸ ਹਜ਼ਾਰ ਰੁਪਏ ਜੁਰਮਾਨਾ।
ਤੇ ਚਲਾਨ ਕੱਟ ਸਕਦਾ। ਦੂਸਰਾ ਜ਼ੁਲਮ ਕਰਨ ਤੇ ਦੋ ਸਾਲ ਦੀ ਜੇਲ੍ਹ, ਪੰਦਰਾਂ ਹਜ਼ਾਰ ਰੁਪਏ ਜੁਰਮਾਨਾ, ਜਾਂ ਦੋਨੋਂ ਹੋ ਸਕਦੇ ਨੇ। ਤੀ ਜੁਰਮ ਵਾਰ-ਵਾਰ ਕਰਨ ਤੇ ਉਸ ਦਾ ਡਰਾਈਵਿੰਗ ਲਾਇਸੈਂਸ ਰੱਦ ਹੋ ਸਕਦਾ। ਜੇ ਹਾਦਸਿਆਂ ਦੀ ਤਫਸੀਲ ਕੀਤੀ ਜਾਵੇ ਤਾਂ ਪੰਜ ਸਾਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਹਾਦਸੇ ਵੀਹ ਸੌ ਉੱਨੀ ਦੇ ਵਿੱਚ ਹੋਏ ਸੀ ਕਰੋਨਾ ਤੋਂ ਪਹਿਲਾਂ, ਜਿਸ ਦੌਰਾਨ ਪੰਜਾਬ ਦੇ ਵਿੱਚ ਤਰੇਹਠ ਸੌ ਅਠਤਾਲੀ ਹਾਦਸੇ ਇੱਕ ਸਾਲ 'ਚ ਹੋਏ ਸੀਗੇ ਵੀਹ ਸੌ ਉੱਨੀ 'ਚ। ਵੀਹ ਸੌ ਵੀਹ ਦੇ ਵਿੱਚ ਹੋਏ ਬਵੰਜਾ ਸੌ ਤਿੰਨ, ਵੀਹ ਸੌ ਇੱਕੀ 'ਚ ਹੋਏ ਅਠਵੰਜਾ ਸੌ ਇਕਹੱਤਰ, ਵੀਹ ਸੌ ਬਾਈ ਦੇ ਵਿੱਚ ਹੋਏ ਉਣਾਹਠ ਸੌ ਉਨੱਤੀ ਤੇ ਵੀਹ ਸੌ ਤੇਈ ਦੇ ਵਿੱਚ ਹੋਏ ਸਤਾਈ ਸੌ ਇਕਵੰਜਾ। ਯਾਨੀ ਆਹ ਦੋ ਤਿੰਨ ਸਾਲ ਤਾਂ ਚਲੋ ਕਰੋਨਾ ਕਰਕੇ ਘਟੇ ਆ, ਤੇ ਪਰ ਤੇਈ ਦੇ ਵਿੱਚ ਕਰੋਨਾ ਨਹੀਂ ਸੀਗਾ, ਪਰ ਫਿਰ ਵੀ ਹਾਦਸੇ ਜਿਹੜੇ ਹੋਏ ਨੇ ਉਹਨਾਂ 'ਚ ਸਤਵੰਜਾ ਸੌ ਇੱਕੀ ਹਾਦਸਿਆਂ 'ਚ ਪੱਚੀ ਸੌ ਬੰਦਾ ਜ਼ਖਮੀ ਹੋਇਆ, ਜਦੋਂ ਕਿ ਵੀਹ ਸੌ ਉੱਨੀ ਦੇ ਵਿੱਚ ਤਰੇਹਠ ਸੌ ਅਠਤਾਲੀ ਹਾਦਸਿਆਂ 'ਚ ਛੱਬੀ ਸੌ ਪਚਵੰਜਾ ਬੰਦਾ ਜ਼ਖਮੀ ਹੋਇਆ। ਤੇ ਹਾਲਾਂਕਿ ਜਿਹੜੀਆਂ ਮੌਤਾਂ ਨੇ, ਮੌਤਾਂ ਦੀ ਦਰ ਪੰਜ ਸਾਲ ਦੇ ਵਿੱਚ ਸਭ ਤੋਂ ਘੱਟ ਵੀਹ ਸੌ ਤੇਈ ਦੇ ਵਿੱਚ ਹੋਈ ਹੈ। ਵੀਹ ਸੌ ਉੱਨੀ ਦੇ ਵਿੱਚ ਹੋਏ ਤਰੇਹਠ ਸੌ ਅਠਤਾਲੀ ਹਾਦਸਿਆਂ 'ਚ ਛੱਬੀ ਸੌ ਪਚਵੰਜਾ ਜ਼ਖਮੀ ਤੇ ਪੰਤਾਲੀ ਸੌ ਪੱਚੀ ਬੰਦਿਆਂ ਦੀ ਮੌਤ ਹੋਈ ਹੈ ਇੱਕ ਸਾਲ 'ਚ। ਵੀਹ ਸੌ ਵੀਹ ਦੇ ਵਿੱਚ ਤਰਵੰਜਾ ਸੌ ਤਿੰਨ ਹਾਦਸੇ, ਸਤਾਰਾਂ ਸੌ ਸੈਂਤੀ ਜ਼ਖਮੀ ਤੇ ਅਠੱਤੀ ਸੌ ਅਠਾਨਵੇਂ ਮੌਤਾਂ ਹੋਈਆਂ ਨੇ। ਤੇ ਵੀਹ ਸੌ ਇੱਕੀ ਦੇ ਵਿੱਚ ਅਠਵੰਜਾ ਸੌ ਇਕਹੱਤਰ ਹਾਦਸੇ ਹੋਏ, ਵੀਹ ਸੌ ਦੋ ਹਜ਼ਾਰ ਬੱਤੀ ਲੋਕ ਜ਼ਖਮੀ ਹੋਏ ਤੇ ਪੰਤਾਲੀ ਸੌ ਉਣਾਨਵੇਂ ਬੰਦੇ ਮਾਰੇ ਗਏ, ਯਾਨੀ ਕਿ ਕਰੋਨਾ 'ਚ ਬੰਦੇ ਵੱਧ ਮਾਰੇ ਗਏ। ਤੇ ਵੀਹ ਸੌ ਬਾਈ ਦੇ ਵਿੱਚ ਉਣਾਹਠ ਸੌ ਉਣਾਨਵੇਂ ਹਾਦਸੇ ਹੋਏ, ਛੱਬੀ ਸੌ ਦਸ ਬੰਦਾ ਜ਼ਖਮੀ ਹੋਇਆ, ਯਾਨੀ ਸੂਚੀ ਵੱਧ ਗਈ ਇੱਕੀ ਨਾਲੋਂ। ਤੇ ਮਰਨ ਵਾਲੇ ਸਨ ਵੀਹ ਸੌ ਬਾਈ ਦੇ ਵਿੱਚ ਪੰਤਾਲੀ ਸੌ ਅਠਾਹਠ, ਯਾਨੀ ਕਿ ਉਣਾਹਠ ਸੌ ਉਣਾਸੀ ਹਾਦਸਿਆਂ ਚੋਂ ਪੰਤਾਲੀ ਸੌ ਅਠਾਹਠ ਬੰਦਾ ਹਾਦਸੇ 'ਚ ਮਾਰਿਆ ਗਿਆ। ਵੀਹ ਸੌ ਤੇਈ ਦੇ ਵਿੱਚ ਸਤਵੰਜਾ ਸੌ ਇੱਕੀ ਹਾਦਸੇ ਪੰਜਾਬ ਭਰ 'ਚ ਹੋਏ ਜੋ ਐਫ ਆਈ ਆਰ ਹੋਈਆਂ, ਉਹਨਾਂ ਦੇ ਵਿੱਚ ਪੱਚੀ ਸੌ ਬੰਦੇ ਜ਼ਖਮੀ ਹੋਏ ਤੇ ਚੌਂਤੀ ਸੌ ਪੈਂਤੀ ਬੰਦੇ ਮਰੇ। ਯਾਨੀ ਵੀਹ ਸੌ ਤੇਈ ਦੇ ਵਿੱਚ ਹਾਦਸੇ ਵੀ ਥੋੜ੍ਹੇ ਜਿਹੇ ਤਕਰੀਬਨ ਘਟੇ, ਦੋ ਸੌ ਢਾਈ ਸੌ ਹਾਦਸਿਆਂ ਦਾ ਫਰਕ ਹੈ ਬਾਈ ਦੇ ਨਾਲੋਂ, ਪਰ ਮੌਤਾਂ ਜਿਹੜੀਆਂ ਨੇ ਉਹ ਨੌ ਸੌ ਦੇ ਕਰੀਬ ਘੱਟ ਹੋਈਆਂ ਬਾਈ ਦੇ ਨਾਲੋਂ ਤੇਈ ਦੇ ਵਿੱਚ। ਸੋ ਇਸ ਤਰ੍ਹਾਂ ਦੀ ਸਥਿਤੀ ਹੈ। ਪਰ ਬਹੁਤ ਸਾਰੇ ਪੰਜਾਬੀ ਹੁਣ ਵਿਦੇਸ਼ਾਂ ਨੂੰ ਚਲੇ ਗਏ ਨੇ, ਜਿਸ ਤਰ੍ਹਾਂ ਮੌਤ ਕਹਿੰਦੇ ਆ ਨਾ, ਮਿਰਜ਼ਾ ਮਾਰਿਆ ਮਲਕੁਲ ਮੌਤ ਨੇ, ਕੁਛ ਮਾਰਿਆ ਉਹਦੇ ਗੁਮਾਨ, ਵਿੱਚ ਕਬਰਾਂ ਦੇ ਖੱਪ ਗਿਆ ਇੱਕ ਸੋਹਣਾ ਸ਼ੇਰ ਜਵਾਨ। ਸੋ ਮੌਤ ਦੇ ਬਹੁਤ ਸਾਰੇ ਕਾਰਨ ਬਣਦੇ ਨੇ। ਵਾਰਿਸ ਸ਼ਾਹ ਵਿਸਾਖੀ ਜ਼ਿੰਦਗੀ ਦਾ ਸਾਡੀ ਉਮਰ ਹੈ ਨਕਸ਼ ਪਤਾਸਿਆਂ ਤੇ।
ਸੋ ਬਾਹਰਲੇ ਮੁਲਕਾਂ ਦੇ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਇਹ ਫਿਕਰਾਂ 'ਚ ਪਾ ਰਹੀਆਂ ਨੇ ਪੰਜਾਬੀਆਂ ਨੂੰ। ਪੰਜ ਸਾਲਾਂ ਦੇ ਵਿੱਚ ਵਿਦੇਸ਼ਾਂ ਦੇ ਅੰਦਰ ਚਾਰ ਸੌ ਤਿੰਨ ਭਾਰਤੀ ਵਿਦਿਆਰਥੀਆਂ ਦੀ ਮੌਤ ਹੋਈ ਹੈ, ਜਿਸ ਦੌਰਾਨ ਜਿਹੜਾ ਪੰਜਾਬ ਦੇ ਅਠੱਤੀ ਹਜ਼ਾਰ ਅੱਠ ਸੌ ਸਤੱਤਰ ਵਿਦਿਆਰਥੀਆਂ ਨੇ ਵਿਦੇਸ਼ਾਂ 'ਚ ਪੜ੍ਹਨ ਵਾਸਤੇ ਤਿੰਨ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਵੀ ਚੱਕਿਆ। ਇਸ ਮੁਤੱਲਕ ਜੇ ਦੇਖਿਆ ਜਾਵੇ ਕਿ ਪੰਜਾਬ ਦੇ ਛੇ ਨੌਜਵਾਨਾਂ ਦੇ ਨਸ਼ਿਆਂ ਦੇ ਜਾਲ ਨਾਲ ਮਰਨ ਨੇ ਪੰਜਾਬੀਆਂ ਨੂੰ ਝੰਜੋੜ ਦਿੱਤਾ। ਪਿਛਲੇ ਦਿਨਾਂ ਦੇ ਵਿੱਚ ਜੁਲਾਈ ਦੇ ਪਹਿਲੇ ਹਫ਼ਤੇ ਅੱਧੀ ਦਰਜਨ ਦੇ ਕਰੀਬ ਨੌਜਵਾਨ ਲੜਕੀਆਂ ਤੇ ਲੜਕਿਆਂ ਦੇ ਮਰਨ ਦੀਆਂ ਖਬਰਾਂ ਜਦੋਂ ਭਾਰਤ ਪੁੱਜੀਆਂ ਤਾਂ ਪੰਜਾਬ ਦੇ ਛੇ ਗੱਭਰੂਆਂ ਦੇ ਨਸ਼ਿਆਂ ਨਾਲ ਮਰਨ ਨੇ ਪੰਜਾਬ ਨੂੰ ਝੰਜੋੜ ਦਿੱਤਾ। ਲੋਕ ਸਭਾ ਦੇ ਵਿੱਚ ਇੱਕ ਸਵਾਲ ਪੁੱਛਿਆ ਗਿਆ, ਜਿਸ ਦੇ ਵਿੱਚ ਵਿਦੇਸ਼ ਮੰਤਰੀ ਜੈ ਸ਼ੰਕਰ ਨੇ ਇਹ ਮਾਮਲਾ ਸੰਬੰਧਿਤ ਮੰਤਰਾਲੇ ਕੋਲ ਜਦੋਂ ਜਾਣਕਾਰੀ ਲਈ ਤਾਂ ਕੁਦਰਤੀ ਕਾਰਨਾਂ ਕਰਕੇ ਜਾਂ ਦੁਰਘਟਨਾਵਾਂ ਕਰਕੇ ਵੀਹ ਸੌ ਅਠਾਰਾਂ ਤੋਂ ਵੀਹ ਸੌ ਚੌਵੀ ਤੱਕ ਪੰਜ ਵਰ੍ਹਿਆਂ ਦੇ ਦੌਰਾਨ ਵਿਦੇਸ਼ਾਂ ਦੇ ਵਿੱਚ ਚਾਰ ਸੌ ਤਿੰਨ ਭਾਰਤੀ ਵਿਦਿਆਰਥੀਆਂ ਦੀਆਂ ਮੌਤਾਂ ਹੋਈਆਂ। ਕੈਨੇਡਾ ਦੇ ਵਿੱਚ ਸਭ ਤੋਂ ਵੱਧ ਇਕਾਨਵੇਂ, ਯੂਕੇ ਦੇ ਵਿੱਚ ਅਠਤਾਲੀ ਤੇ ਪੰਜਾਬ ਦੇ ਵਿੱਚ ਬਿਆਸੀ ਲੱਖ ਦੇ ਕਰੀਬ ਪਾਸਪੋਰਟ ਬਣੇ। ਭਾਰਤ ਪਹਿਲਾ ਸੂਬਾ ਹੈ ਜਿਸ ਦੇ ਵਿੱਚ ਬਿਆਸੀ ਲੱਖ ਪਾਸਪੋਰਟ ਬਣਿਆ। ਵਰਣਨਯੋਗ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ ਪਚਵੰਜਾ ਲੱਖ ਪਰਿਵਾਰ ਨੇ, ਤਿੰਨ ਕੁ ਕਰੋੜ ਆਬਾਦੀ ਹੈ ਤੇ ਬਿਆਸੀ ਲੱਖ ਪਾਸਪੋਰਟ ਪੰਜਾਬ 'ਚ ਬਣ ਚੁੱਕਾ ਹੈ। ਪਤਾ ਲੱਗਿਆ ਕਿ ਜਨਵਰੀ ਵੀਹ ਸੌ ਸੋਲਾਂ ਤੋਂ ਲੈ ਕੇ ਮਾਰਚ ਇੱਕੀ ਤੱਕ ਪੰਜਾਬ ਦੇ ਵਿੱਚ ਦੋ ਲੱਖ ਬਾਹਠ ਹਜ਼ਾਰ ਪੰਜਾਬੀ ਸਟੱਡੀ ਵੀਜ਼ੇ 'ਤੇ ਤਕਰੀਬਨ ਚਾਰ ਲੱਖ ਅਠੱਤਰ ਹਜ਼ਾਰ ਵਿਅਕਤੀ ਰੁਜ਼ਗਾਰ ਵੀਜ਼ੇ 'ਤੇ ਕੈਨੇਡਾ ਗਏ ਨੇ। ਯਾਨੀ ਕਿ ਸੋਲਾਂ ਤੋਂ ਲੈ ਕੇ ਇੱਕੀ ਇੱਕੀ ਤੱਕ ਪੰਜ ਸਾਲਾਂ ਦੇ ਦੌਰਾਨ ਦੋ ਲੱਖ ਬਾਹਠ ਹਜ਼ਾਰ ਬੱਚੇ ਪੜ੍ਹਨ ਵਾਸਤੇ ਤੇ ਚਾਰ ਲੱਖ ਅਠੱਤਰ ਹਜ਼ਾਰ ਵਿਅਕਤੀ ਰੁਜ਼ਗਾਰ ਵਾਸਤੇ ਵਿਦੇਸ਼ ਨੂੰ ਗਏ ਨੇ। ਪਿਛਲੇ ਸਾਲ ਪੰਜਾਬ ਦੇ ਵਿੱਚ ਇੱਕ ਲੱਖ ਛੱਤੀ ਹਜ਼ਾਰ ਵਿਦਿਆਰਥੀ ਬਾਹਰਲੇ ਮੁਲਕ 'ਚ ਗਏ ਨੇ ਤੇਈ ਦੇ ਵਿੱਚ। ਤੇ ਇਸ ਕਰਕੇ ਲੋਕ ਜ਼ਮੀਨਾਂ ਗਹਿਣੇ ਵੇਚ-ਵੇਚ ਕੇ ਇਹ ਜਿਹੜਾ ਅਰਬਾਂ ਦਾ ਭਾਰ ਝੱਲ ਰਹੇ ਨੇ। ਇਸੇ ਤਰ੍ਹਾਂ ਅਠੱਤੀ ਹਜ਼ਾਰ ਅੱਠ ਸੌ ਸੈਂਤੀ ਵਿਦਿਆਰਥੀਆਂ ਨੇ ਸਟੱਡੀ ਵੀਜ਼ੇ 'ਤੇ ਬੈਂਕਾਂ ਤੋਂ ਤਿੰਨ ਹਜ਼ਾਰ ਕਰੋੜ ਦਾ ਕਰਜ਼ਾ ਚੁੱਕਿਆ। ਵੀਜ਼ਾ ਪ੍ਰੋਸੈਸਿੰਗ ਏਜੰਸੀਆਂ ਦੇ ਮੌਜੂਦਾ ਅੰਕੜਿਆਂ ਦੇ ਮੁਤਾਬਕ ਤਿੰਨ ਲੱਖ ਚਾਲੀ ਹਜ਼ਾਰ ਪੰਜਾਬੀ ਕੈਨੇਡਾ ਦੇ ਵੱਖ-ਵੱਖ ਸਿੱਖਿਆ ਸੰਸਥਾਵਾਂ ਦੇ ਵਿੱਚ ਜਿਹੜਾ ਹੈਗਾ ਉਹ ਇਸ ਵਕਤ ਆਪਣੀ ਸਿੱਖਿਆ ਹਾਸਲ ਕਰ ਰਹੇ ਨੇ। ਤੇ ਜਿਸ ਸੰਬੰਧੀ ਭਾਰਤ ਵਿੱਚ ਲਗਭਗ ਦਸ ਫੀਸਦੀ ਤੇ ਪੰਜਾਬ ਦੇ ਵਿੱਚ ਤੇਰ੍ਹਾਂ ਫੀਸਦੀ ਲੋਕ ਡਿਪਰੈਸ਼ਨ ਦਾ ਸ਼ਿਕਾਰ ਨੇ। ਵੈਸੇ ਇਹ ਅੰਕੜੇ ਪੁਰਾਣੇ ਨੇ, ਕਿਉਂਕਿ ਇਹ ਤਾਂ ਦੋ ਹਜ਼ਾਰ ਦਸ ਦੀਆਂ ਰਿਪੋਰਟ ਨੇ ਕਿ ਪੰਜਾਬ ਦੇ ਵਿੱਚ ਤੇਰ੍ਹਾਂ ਫੀਸਦੀ ਲੋਕ ਡਿਪਰੈਸ਼ਨ ਦਾ ਸ਼ਿਕਾਰ ਨੇ। ਇਹ ਪੀਜੀ ਦੇ ਅੰਕੜੇ ਸੀ ਵੀਹ ਸੌ ਦਸ ਦੇ।
ਹੁਣ ਤਾਂ ਮੈਨੂੰ ਲੱਗਦਾ ਜਿਸ ਤਰ੍ਹਾਂ ਦੇ ਹਾਲਾਤ ਨੇ ਕਿ ਤਰਵੰਜਾ ਫੀਸਦੀ ਤੋਂ ਵੱਧ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋਣਗੇ। ਕੈਨੇਡਾ ਦੇ ਵਿੱਚੋਂ ਤਿੰਨ ਦੇ ਵਿੱਚੋਂ ਇੱਕ ਵਿਦਿਆਰਥੀ ਡਿਪਰੈਸ਼ਨ ਦਾ ਸ਼ਿਕਾਰ ਹੈ, ਕੈਨੇਡਾ ਗਿਆ। ਸੋ ਪੰਜਾਬ ਦੇ ਵਿੱਚ ਇਸ ਨਾਲੋਂ ਤਿੰਨ ਗੁਣਾ ਜ਼ਿਆਦਾ ਡਿਪਰੈਸ਼ਨ 'ਚ ਨੇ। ਇਹ ਨਹੀਂ ਕਿ ਉੱਥੇ ਜਾ ਕੇ ਡਿਪਰੈਸ਼ਨ ਹੈ, ਉਰੇ ਵੀ ਡਿਪਰੈਸ਼ਨ ਹੈ। ਕੈਨੇਡਾ ਦੇ ਵਿੱਚ ਤਿੰਨਾਂ 'ਚੋਂ ਇੱਕ ਡਿਪਰੈਸ਼ਨ ਹੈ, ਜੋ ਪੰਜਾਬ ਨਾਲੋਂ ਤਿੰਨ ਗੁਣਾ ਜ਼ਿਆਦਾ, ਸੌਰੀ। ਇਸ ਸੰਬੰਧੀ ਦੇਸ਼ ਦੇ ਅੰਦਰ ਨੌਕਰੀਆਂ ਦੀ ਘਾਟ ਤੇ ਵਿਦੇਸ਼ ਦੀ ਬਿਹਤਰੀ ਦੇ ਸੁਪਨੇ ਸਾਡੀ ਜਵਾਨੀ ਨੂੰ ਬਾਹਰ ਵੱਲ ਆਕਰਸ਼ਿਤ ਕਰ ਰਹੇ ਨੇ। ਪਰ ਗੱਲ ਇਹ ਹੈ ਨਾ ਕਿ ਪਹਾੜ ਤੇ ਪ੍ਰਦੇਸ਼ ਦੂਰੋਂ ਸੋਹਣੇ ਲੱਗਦੇ ਨੇ ਤੇ ਜਿਸ ਦੌਰਾਨ ਇਹ ਪੀੜ ਬਹੁਤ ਦਿੰਦੇ ਨੇ, ਜਿਹੜੀ ਪੀੜ ਨੂੰ ਕੋਈ ਸਮਝਣ ਨੂੰ ਤਿਆਰ ਨਹੀਂ ਹੈ। ਜਿੰਦ ਨੂੰ ਤੁਰ ਪਰਦੇਸ ਗਿਓ, ਉਹ ਗੁਰਦਾਸ ਮਾਨ ਦਾ ਗਾਣਾ ਨਾ ਕਿ ਜਿੰਦ ਨੂੰ ਸੂਲੀ ਤੇ ਟੰਗ ਕੇ ਹੈਂ ਤੁਰ ਪਰਦੇਸ ਗਿਓ, ਹੈ ਨਾ। ਪਰਦੇਸ ਪਰਦੇਸ ਪਰਾਇਆ ਦੇਸ, ਘਰ ਦੀ ਅੱਧੀ ਤੇ ਬਾਹਰ ਦੀ ਸਾਰੀ ਇੱਕ ਬਰਾਬਰ ਹੈ। ਪਰ ਹਾਲਾਤ ਹੈ ਕਿ ਹੱਲ ਕੋਈ ਨਹੀਂ ਹੈ, ਜਿਸ ਕਰਕੇ ਇਹ ਮਜਬੂਰਨ ਪ੍ਰਵਾਸ ਕਰਨਾ ਪੈਂਦਾ ਹੈ। ਸਮਿਆਂ ਦੇ ਹਾਲਾਤ ਇਹ ਨੇ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਜਾਂ ਆਪਣੇ ਵੀਡੀਓ ਦੇ ਲਿੰਕ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ। ਕਾਲ ਨਾ ਮਿਲੇ ਤਾਂ ਰਿਕਾਰਡ ਕੀਤਾ ਸੁਨੇਹਾ ਵੀ ਛੱਡ ਸਕਦੇ ਹੋ।